ਰੋਲ ਹੈ ਜੀ ਰੋਲ ਹਾਂ ਸਭ ਤੋਂ ਪਹਿਲਾਂ ਤੇ ਤੁਹਾਡਾ ਸਾਰਿਆਂ ਦਾ ਚੰਡੀਗੜ੍ਹ ਤੇ ਈਡੀਆ ਦਾ ਬਹੁਤ ਧੰਨਵਾਦ ਕਿ ਤੁਸੀਂ ਕੀਮਤੀ ਟਾਈਮ ਕੱਢ ਕੇ ਆਏ ਹੋ ਬਿੰਦੂ ਇਹ ਦੱਸ ਦਿਆਂ ਬੜੀ ਖੁਸ਼ੀ ਮਹਿਸੂਸ ਹੁੰਦੀ ਆ ਕਿ ਅੱਜ ਪੰਜਾਬ ਦੀਆਂ ਕਰੀਬ 32 ਕਿਸਾਨ ਜਥੇਬੰਦੀਆਂ ਨੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਗਵਾਈ ਦੇ ਹੇਠ ਕਰੀਬ 2 ਘੰਟੇ ਬਹੁਤ ਵਧੀਆ ਮੀਟਿੰਗ ਹੋਈ ਹੈ। ਔਰ ਜਿਹੜੇ ਕਿਸਾਨਾਂ ਦੇ ਮੁੱਦੇ ਸੀਗੇ ਉਹਨਾਂ ਤੇ ਡਿਸਕਸ਼ਨ ਵੀ ਹੋਈ ਆ ਤੇ ਕੁਝ ਫੈਸਲੇ ਵੀ ਕੀਤੇ ਆ। ਉਹ ਵੀ ਕਿਸਾਨ ਲੀਡਰ ਵੀ ਥੋੜੀ ਦੇਰ ਬਾਅਦ ਬਾਅਦ ਆ ਕੇ ਤੁਹਾਨੂੰ ਦੱਸਣ ਗਿਆ ਸੀ ਸਰਕਾਰ ਵੱਲੋਂ ਸਾਡੀ ਡਿਊਟੀ ਲੱਗੀ ਆ ਕਿ ਤੁਹਾਨੂੰ ਦੱਸਿਆ ਜਾਵੇ ਕਿ ਅੱਜ ਦੀ ਜਿਹੜੀ ਮੀਟਿੰਗ ਹੈ। ਸਭ ਤੋਂ ਪਹਿਲਾਂ ਤੇ ਮੈਂ ਕਲੀਅਰ ਕਰਨਾ ਚਾਹੁੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਸਾਨ ਜਥੇਬੰਦੀਆਂ ਨੂੰ ਇਸ ਗੱਲ ਦਾ ਭਰੋਸਾ ਦਿਵਾਇਆ ਕਿ 28 ਦਸੰਬਰ ਨੂੰ ਜਿਹੜੀ ਮੀਟਿੰਗ ਹੋ ਰਹੀ ਆ ਪੰਜਾਬ ਦੇ ਪਾਣੀਆਂ ਦੇ ਉੱਤੇ ਉਸ ਮੀਟਿੰਗ ਦੇ ਵਿੱਚ ਮਾਨ ਸਰ ਪੰਜਾਬ ਦੇ ਪਾਣੀਆਂ ਬਾਰੇ ਬਹੁਤ ਕਲੀਅਰ ਕਟ ਸਟੈਂਡ ਲੈਣਗੇ ਕਿ ਸਾਡੇ ਕੋ ਕੋਈ ਪਾਣੀ ਨਹੀਂ ਹੈ ਅਸੀਂ ਕੋਈ ਨਹਿਰ ਨਹੀਂ ਬਣਾਉਣੀ ਅਸੀਂ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਾਂਗੇ ਇਹ ਕਿਸਾਨਾਂ ਨੂੰ ਵਿਸ਼ਵਾਸ ਦਿਵਾਇਆ ਔਰ ਕਿਸਾਨ ਜਥੇਬੰਦੀਆਂ ਨੇ ਕਿਹਾ ਕੇ ਪਾਣੀ ਬਚਾਉਣ ਵਾਸਤੇ ਜਿੱਥੇ ਵੀ ਸਰਕਾਰ ਨੂੰ ਉਹਨਾਂ ਦੀ ਮਦਦ ਦੀ ਲੋੜ ਪਵੇ ਉਹ ਨਾਲ ਨੇ ਸੋ ਸਾਡੀ ਇਸ ਸਾਂਪੀ ਕੀ ਪਹਿਲਾਂ ਵੀ ਸਾਡਾ ਸਟੈਂਡ ਹੈ ਅੱਜ ਵੀ ਮਾਨ ਸਾਹਿਬ ਨੇ ਇਹ ਗੱਲ ਜਿਹੜੀ ਕਲੀਅਰ ਕਰਤੀ ਕਿ ਪਾਣੀ ਜਿਹੜਾ ਪੰਜਾਬ ਦੇ ਵਿੱਚ ਨਾ ਸਾਡੇ ਕੋਲ ਹੈਗਾ ਨਾ ਅਸੀਂ ਨਹਿਰ ਕੋਈ ਬਣਾਉਣੀ ਆ ਇੱਕ ਤਾਂ ਇਹ ਸਭ ਤੋਂ ਵੱਡਾ ਇਹ ਪੁਆਇੰਟ ਸੀਗਾ ਦੂਜਾ ਜਿਹੜਾ ਇੱਕ ਬੜਾ ਗੁੰਝਲਦਾਰ ਮਸਲਾ ਪੰਜਾਬ ਦੇ ਵਿੱਚ ਸਾਡੀਆਂ ਜ਼ਮੀਨਾਂ ਦਾ ਸਾਡੀਆਂ ਜਿਹੜੀਆਂ ਜ਼ਮੀਨਾਂ ਦੇ ਕਿਸਾਨਾਂ ਦੀਆਂ ਇੰਨਾ ਦੇ ਬਹੁਤ ਸਾਰੇ ਕੇਸ ਜਿਹੜੇ ਤਕਸੀਮਾਂ ਦੇ ਜਿਹੜੇ ਸਾਡੇ ਡੀਆਰਓ ਸਾਡੇ ਤਹਿਸੀਲਦਾਰ ਸਾਹਿਬ ਜਾਂ ਕੋਟਾ ਦੇ ਵਿੱਚ ਉਹ ਬੜੇ ਲੰਮੇ ਸਮੇਂ ਦੇ ਕੇਸ ਜਿਹੜੇ ਪਏ ਆ ਅਸੀਂ ਤੈਅ ਕੀਤਾ ਕਿ ਜਿਹੜੇ ਤਕਸੀਮਾਂ ਦੇ ਕੇਸਾਂ ਦੇ ਉੱਤੇ ਕੋਈ वाद-ਵਾਦ ਨਹੀਂ ਜਿਹੜੇ ਝਗੜਾ ਰਹਿਤ ਨਹੀਂ ਉਹਨਾਂ ਨੂੰ ਪਹਿਲੀ ਜਨਵਰੀ ਤੋਂ ਲੈ ਕੇ 13 ਅਪ੍ਰੈਲ ਵਿਸਾਖੀ ਤੱਕ ਪੂਰੇ ਪੰਜਾਬ ਦੇ ਵਿੱਚ ਤਕਸੀਮਾਂ ਦਾ ਜਿਹੜੇ ਉਹ ਪਿੰਡ ਪਿੰਡ ਕੈਂਪ ਲਾਏ ਜਾਣਗੇ ਤੇ ਤਕਸੀਮਾ ਦੇ ਇਸ਼ੂ ਜਿਹੜੇ ਆ ਉਹ ਖਤਮ ਜਿਹੜਿਆ ਉਹ ਅਸੀਂ ਕਰ ਦਿਆਂਗੇ ਕਿਸੇ ਵੀ ਕਿਸੇ ਵੀ ਬੰਦੇ ਦਾ ਕੋਈ ਤਕਸੀਮ ਦਾ ਕੇਸ ਰਹਿੰਦਾ ਸਾਡੇ ਅਫਸਰ ਜਾਣਗੇ ਪਿੰਡਾਂ 'ਚ ਕੈਂਪ ਲੱਗਣਗੇ ਉਹ ਆਪਣੀ ਸਹਿਮਤੀ ਦੇ ਨਾਲ ਤਕਸੀਮ ਕਰਾਉਣਾ ਚਾਹੁੰਦੇ ਆ ਪਰ ਇਹ ਚੀਜ਼ ਦਾ ਖਿਆਲ ਰੱਖਿਆ ਜਾਵੇ ਕਿ ਕੁਝ ਲੋਕਾਂ ਦੇ ਕੇਸ ਜਿਹੜੇ ਕੋਰਟਾਂ ਦੇ ਵਿੱਚ ਚੱਲ ਰਹੇ ਆ ਅਸੀਂ ਜਿਹੜੇ ਕੋਰਟ ਰਾਤ ਕੇਸ ਨੇ ਜਿਨ੍ਹਾਂ ਦੇ ਕੋਈ ਝਗੜੇ ਨਹੀਂ ਗੇ ਉਹ ਬੈਠ ਕੇ ਪਰਵਾਹ ਕੈਂਪਾਂ ਦੇ ਚੌਰ ਸਰਕਾਰ ਉਹਨਾਂ ਦੀਆਂ ਤਕਸੀਮਾ ਕਰਕੇ ਇੱਕ ਜਿਹੜਾ 13 April ਤੱਕ ਪੰਜਾਬ ਦੇ ਵਿੱਚ ਇਹ ਇਸ਼ੂ ਜਿਹੜਾ ਅਸੀਂ ਖਤਮ ਕਰ ਦਾਂਗੇ ਇੱਕ ਇਹ ਜਿਹੜਾ ਸਾਡਾ ਫੈਸਲਾ ਹੈ ਦੂਜਾ ਬਹੁਤ ਸਾਰੇ ਪੰਜਾਬ ਦੇ ਅੰਦਰ ਜਿਹੜੀਆਂ ਸਾਡੀਆਂ ਕੋਆਪਰੇਟਿਵ ਸੁਸਾਇਟੀਆਂ ਜਿੱਥੋਂ ਕਿਸਾਨਾਂ ਨੂੰ ਖਾਦਾ ਮਿਲਦੀਆਂ ਦਵਾਈਆਂ ਮਿਲਦੀਆਂ ਹੋਰ ਵੀ ਕਈ ਚੀਜ਼ਾਂ ਮਿਲਦੀਆਂ ਉਹਨਾਂ ਦੀ ਪਿਛਲੇ ਕਈ ਚਿਰਾਂ ਤੋਂ ਖਾਤੇ ਜਿਹੜੇ ਬੰਦ ਕੀਤੇ ਗਏ ਸੀਗੇ ਉਹ ਖਾਤੇ ਜਿਹੜੇ ਉਹ ਓਪਨ ਕਰ ਲਈ ਮਤਲਬ ਜਿਹੜਾ ਅੱਜ ਐਲਾਨ ਕੀਤਾ ਕਿ ਉਹ ਓਪਨ ਜਿਹੜੇ ਕਰ ਦਿੱਤੇ ਜਾਣਗੇ ਖਾਤੇ ਜਿਹੜੇ ਅੱਜ ਤੋਂ ਸੈਟਿੰਗਾਂ ਦੇ ਉਹ ਸ਼ੁਰੂ ਹੋ ਜਾਣਗੇ ਇੱਕ ਕੁਝ ਕਈ ਕਿਸਮ ਦਾ ਜਿਹੜਾ ਮੁਆਵਜ਼ਾ ਕਿਸਾਨਾਂ ਨੇ ਦੱਸਿਆ ਕਿ ਕੁਝ ਗੜੇ ਮਾਦੀ ਦਾ ਕੁਝ ਕਿਤੇ ਕਿਤੇ ਮਤਲਬ ਜਿਹੜਾ ਜਦੋਂ ਹੜ ਆਏ ਉਹ ਰਹਿ ਗਿਆ ਉਹ ਸਾਰਾ ਜਿਹੜਾ ਮੁਆਵਜ਼ਾ ਉਹ 31 ਮਾਤ ਤੱਕ ਜਿਹੜਾ ਰਹਿੰਦਾ ਉਹ ਸਾਰਾ ਅਸੀਂ ਕਲੀਅਰ ਜਿਹੜਾ ਕਰ ਦਿਆਂਗੇ ਮਤਲਬ ਬਹੁਤ ਸਾਰੇ ਚੀਜ਼ਾਂ ਇਦਾਂ ਦੀਆਂ ਕੋਚਿੱਜਾ ਮੇਰੇ ਨਾਲ ਕੋਚਿੱਜਾ ਮੇਰੇ ਨਾਲ ਪਹਿਲਾਂ ਸਾਨੂੰ ਗੱਲ ਪੂਰੀ ਕਰ ਲੈਂਦੇ ਹੋ ਫਿਰ ਤੁਸੀਂ ਸਵਾਲ ਕਰਿਓ ਹੋਣ ਬਲਦ ਜੜ ਗਿਆ ਕੋਚਿੱਜਾ ਸਾਡੇ ਖੇਤੀਬਾੜੀ ਮੰਤਰੀ ਜਿਹੜੇ ਮੀਟਿੰਗ ਦੇ ਵਿੱਚ ਮੌਜੂਦ ਸੀਗੇ ਔਰ ਮਾਨ ਸਾਹਿਬ ਦੀ ਹਾਜ਼ਰੀ ਦੇ ਵਿੱਚ ਕੁੜੀਆ ਸਾਹਿਬ ਦੀ ਇਕਵਾਈ ਦੇ ਵਿੱਚ ਜਿਹੜੇ ਕੁਝ ਮਸਲੇ ਆ ਉਹਨਾਂ ਲਈ ਇੱਕ ਕਮੇਟੀ ਦਾ ਗਠਨ ਕੀਤਾ ਜਿਦੇ ਵਿੱਚ ਕਿਸਾਨ ਲੀਡਰ ਵੀ ਸ਼ਾਮਲ ਕੀਤੇ ਗਏ ਖੇਤੀਬਾੜੀ ਮਾਹਰ ਵੀ ਸ਼ਾਮਲ ਕੀਤੇ ਗਏ ਉਹਦੇ ਚ ਗੰਨੇ ਦੇ ਮਸਲੇ ਆ ਕਈ ਮਸਲੇ ਆ ਉਹ ਸਾਰੇ ਖੁੜਿਆ ਸਾਹਿਬ ਦੀ ਇਕਵਾਇ ਦੇ ਵਿੱਚ ਜਿਹੜਾ ਉਹ ਹੱਲ ਕੀਤੇ ਜਾਣਗੇ ਉਹ ਮੀਟਿੰਗ ਆਗੇ ਸੀ ਜਦੋਂ ਵੀ ਲੋਡ ਪਊਗੀ ਉਹ ਮੀਟਿੰਗ ਆ ਕਿਸਾਨ ਲੀਡਰਾਂ ਦੇ ਨਾਲ ਬੈਠ ਕੇ ਉਹ ਕਰਾਂਗੇ ਔਰ ਮੇਰੀ ਬੇਨਤੀ ਆ ਕਿ ਖੁੜਿਆ ਸਾਹਿਬ ਬਾਕੀ ਪੁਆਇੰਟ ਜਿਹੜੇ ਸਾਡੇ ਡਿਸਕਸ ਹੋਏ ਆ ਜਿਹੜੇ ਪਹਿ ਕੀਤੇ ਆ ਉਹ ਉਹਨਾਂ ਦੇ ਬਾਰੇ ਵਿੱਚ ਤੁਹਾਨੂੰ ਸਾਡੇ ਖੇਤੀਬਾੜੀ ਮੰਤਰੀ ਸਾਹਿਬ ਜਿਹੜਾ ਉਹ ਉਹ ਵਿਸਤਾਰ ਦੇ ਨਾਲ ਦੱਸਣਗੇ ਸਰਦਾਰ ਗਮ빗 ਸਿੰਘ ਜੀ ਖੁੜਿਆ ਸਭ ਤੋਂ ਪਹਿਲਾਂ ਸਾਰੇ ਹੀ ਚੰਡੀਗੜ੍ਹ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਅੱਜ ਜਿਹੜਾ ਕਿਸਾਨ ਜਥੇਬੰਦੀਆਂ ਨਾਲ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ 'ਚ ਕੋਈ 2 ਘੰਟੇ ਦੇ ਕਰੀਬ ਮੀਟਿੰਗ ਚੱਲੀ ਬਹੁਤ ਸਾਰੀਆਂ ਗੱਲਾਂ ਤੇ ਜਥੇਬੰਦੀਆਂ ਨਾਲ ਸਹਿਮਤੀ ਹੋਈ ਇੱਕ ਦੂਸਰੇ ਨਾਲ ਰਲ ਮਿਲ ਕੇ ਸਭ ਤੋਂ ਪਹਿਲਾਂ ਜਿੰਨੇ ਤਾੜੀਵਾਲ ਸਾਹਿਬ ਹੋਰਾਂ ਨੇ ਦੱਸਿਆ ਕਿ ਸਾਡਾ ਵੱਡਾ ਗੰਭੀਰ ਮੁੱਦਾ ਪੰਜਾਬ ਦਾ ਜਿਹੜਾ ਰਲ ਮਿਲ ਕੇ ਆ ਹਰ ਇੱਕ ਪੰਜਾਬੀ ਦੇ ਲਈ ਕਿ ਸਾਡਾ ਪਾਣੀਆ ਦਾ ਜਿਵੇਂ ਇਹਨਾਂ ਨੇ ਕਿਹਾ ਸੀ ਸਰਕਾਰ ਵੱਲੋਂ ਮਾਨ ਸਾਹਿਬ 28 ਤਰੀਕ ਨੂੰ ਮੀਟਿੰਗ ਹੈ ਕਾਨੂੰਨੀ ਤੌਰ ਤੇ ਔਰ ਜੇ ਸੰਘਰਸ਼ ਦੀ ਲੋੜ ਆ ਉਹਦੇ ਨਾਲ ਸਾਡੀਆਂ ਜਥੇਬੰਦੀਆਂ ਤੇ ਅਸੀਂ ਸਾਰੇ ਪੰਜਾਬवासी ਅਸੀਂ ਕਿਉਂਕਿ ਸਾਡੇ ਕੋਲੇ ਪੰਜਾਬ ਦੀ ਲੋੜ ਪੂਰੀ ਕਰਨ ਜੋਗਾ ਵੀ ਪਾਣੀ ਨਹੀਂ ਉਸ ਲਈ ਇਕੱਠੇ ਹੋ ਕੇ ਲੜਾਂਗੇ ਦੂਸਰਾ ਜਿਵੇਂ ਜਿਹੜੇ ਸਾਡੇ ਉਸ ਸੰਘਰਸ਼ ਦੇ ਵਿੱਚ ਕਿਸਾਨ ਪਰਵਾਰਾਂ ਦੇ ਕਈ ਜਿਹੜੇ ਉੱਥੇ ਕਿਸਾਨ ਸ਼ਹੀਦੀ ਦੇ ਗਏ ਸਨ ਉਹਨਾਂ ਦੇ ਬਹੁਤ ਸਾਰੇ ਲੋਕਾਂ ਨੂੰ ਉਹਨਾਂ ਦਾ ਜਿਵੇਂ ਕਿ 326 27 ਲੋਕਾਂ ਨੂੰ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਵੀ ਮਿਲ ਗਈਆਂ ਕੋਈ ਮੁਆਵਜ਼ਾ ਵੀ ਜਿਹੜਾ 5 ਲੱਖ ਰੁਪਈਆ ਕਿਹਾ ਗਿਆ ਸੀ ਉਹ ਮਿਲਿਆ ਮੇਰਾ ਕਹਿਲ ਅੱਜ ਕੀ ਗੱਲ ਆਈ ਸੀ ਕਿ 40 ਪਰਿਵਾਰਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਤੇ ਕੋਈ 200 ਤੇ ਕੁਝ ਲੋਕਾਂ ਨੂੰ ਉਹਨਾਂ ਦੀਆਂ ਨੌਕਰੀਆਂ ਵਗੈਰਾ ਦਾ ਉਹ ਸਭ ਕੁਝ ਤਕਰੀਬਨ ਲਈ ਤਿਆਰ ਹੈ 31 ਮਾਰਚ ਤੱਕ ਉਹ ਅਸੀਂ ਸਾਰਾ ਪੂਰਾ ਕਰਵਾ ਕੇ ਅਸੀਂ ਉਹਨਾਂ ਸਾਰੇ ਭਰਾਵਾਂ ਉਹਨਾਂ ਪਰਿਵਾਰਾਂ ਦੇ ਨਾਲ ਆ ਸਾਡੇ ਉਹਨਾਂ ਨਾਲ ਹਮਦਰਦੀ ਹੈ ਉਹਨਾਂ ਨੂੰ ਮਿਲਣਾ ਚਾਹੀਦਾ ਹੈ ਤੀਸਰਾ ਇੱਕ ਸਰੰਦ ਪੀਟਰ ਤੇ ਜਿਹੜੇ ਪੰਜਾਬ ਦਾ ਟੇਲ ਐਂਡ ਏਰੀਆ ਆ ਜਾਂਦਾ ਉਹਦੇ ਤੇ ਪਾਣੀ ਦੀ ਲੋੜ ਪੂਰੀ ਕਰਨ ਲਈ ਇੱਕ ਲਿਫਟ ਪੰਪ ਲਾਏ ਗਏ ਉਹ ਬਿਜਲੀ ਦੀਆਂ ਮੋਟਰਾਂ ਤੇ ਚੱਲਦੇ ਆ ਉਹਨਾਂ ਦਾ ਜਿਹੜਾ ਸਰਦਾਰ ਸਰ 242 ਨੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਕਿ 1 ਜਨਵਰੀ ਤੋਂ ਉਹਨਾਂ ਦਾ ਕੋਈ ਅਸੀਂ ਜਿਹੜਾ ਕਿ ਜਿਸ ਤਰ੍ਹਾਂ ਦੂਸਰੇ ਬਿਜਲੀ ਅਸੀਂ ਸਬਸਿਡੀ ਦਿੰਦੇ ਆ ਉਹਨਾਂ ਨੂੰ ਵੀ ਸਬਸਿਡੀ ਦਿੱਤੀ ਜਾਊਗੀ ਉਹਨਾਂ ਦੇ ਬਿੱਲ ਵੀ ਮਾਫ ਕਰ ਦਿੱਤੇ ਜਾਣਗੇ ਬਹੁਤ ਵੱਡਾ ਰੇੜਕਾ ਜਿਹੜਾ ਸਾਡੇ ਪਰਿਵਾਰਾਂ ਵਿੱਚ ਹੈ ਕਿ ਇੱਕ ਬੰਦਾ ਰੋਕ ਕੇ ਬਹਿ ਜਾਂਦਾ ਹੈ ਸਾਡੇ ਜਿਹੜੀ ਤਕਸੀਮ ਦੀ ਗੱਲ ਨੂੰ ਕਿਉਂ ਪਰਿਵਾਰ ਕੋਈ ਵਿਵਾਦ ਨਾ ਹੋਵੇ ਤਾਂ ਉਹਦੇ ਵਿੱਚ ਜਿਹੜਾ ਜਿਵੇਂ ਮੰਤਰੀ ਸਾਹਿਬ ਕਹਿ ਕੇ ਗਏ ਆ ਵੱਡਾ ਫੈਸਲਾ ਹੋਇਆ ਮਾਵਜ਼ੇ ਦਾ ਵੀ ਜਿਹੜਾ ਰਹਿ ਗਿਆ ਸੀ ਉਹਦੇ ਤੇ ਲਈ 31 ਮਾਰਚ ਤੱਕ ਦਾ ਅਸੀਂ ਫਿਰ ਵੀ ਇੱਕ ਜਿਹੜੀ ਕਮੇਟੀ ਬਣਾਈ ਹੈ ਜਿਵੇਂ ਇਹਨਾਂ ਨੇ ਕਿਹਾ ਉਹਦੇ ਵਿੱਚ ਸਰਕਾਰ ਵੱਲੋਂ ਮੈਂ ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਨਾਲ ਹੀ ਸਾਡੇ ਸਾਈਮ ਅਗਰਵਾਲ ਜੀ ਜਿਹੜੇ ਪ੍ਰਿੰਸੀਪਲ ਸੈਕਟਰੀ ਐਗਰੀਕਲਚਰ ਨੇ ਜ ਦੂਸਰੇ ਜਸਕਰਨ ਸਿੰਘ ਜੀ ਆਈਪੀਐਸ ਹੈ ਜਿਹੜੇ ਹਮੇਸ਼ਾ ਇਹਨਾਂ ਕਿਸਾਨ ਜਥੇਬੰਦੀਆਂ ਨਾਲ ਤਾਲਮੇਲ ਕਰਾਉਂਦੇ ਰਹਿੰਦੇ ਆ ਸਰਕਾਰ ਦਾ ਉਹ ਵਿੱਚ ਮੈਂਬਰ ਨੇ ਪੰਜ ਸਾਡੇ ਕਿਸਾਨ ਭਰਾ ਹੋਣਗੇ ਦੇ ਇਸ ਲਈ ਉਹ ਜੇ ਕੋਈ ਮਾਮਲਾ ਜਿਹੜਾ ਉਹਨੂੰ ਅਸੀਂ ਪਹਿਲਾਂ ਅਬੀਦੀ ਤੈਅ ਕਰਕੇ ਫਿਰ ਮੁੱਖ ਮੰਤਰੀ ਸਾਹਿਬ ਜਾਂ ਕਿਸੇ ਸਬੰਧਤ ਮੰਤਰੀ ਨਾਲ ਲੋੜ ਪਿਆ ਕਰੂਗੀ ਉਹਦੇ ਵਿੱਚ ਅਸੀਂ ਰਲ ਮਿਲ ਕੇ ਉਹ ਮਸਲਾ ਹੱਲ ਕਰਵਾਇਆ ਕਰਾਂਗੇ ਹੋਰ ਜੋ ਇੱਕ ਜਿਹੜੀ ਬਹੁਤ ਵੱਡਾ ਰੌਲਾ ਪੈਂਦਾ ਰਿਹਾ ਫਿਰ ਮੈਂ ਤਾਂ ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਜਿਹੜੀ ਪ੍ਰਾਈਵੇਟ ਕੋਈ ਬੰਦਾ ਧੱਕੇ ਨਾਲ ਦਿੰਦਾ ਤੇ ਮੈਂ ਆਪਣੇ ਵਿਭਾਗ ਨੂੰ ਹਦਾਇਤ ਕੀਤੀ ਸੀ ਉਹ ਚਾਹੇ ਉਹਦਾ ਲਾਇਸੈਂਸ ਕੈਨਸਲ ਕਰੋ ਕੁਝ ਕਰੋ ਇਹੋ ਜੀ ਗੱਲ ਨਹੀਂ ਹੋਣੀ ਪਰ ਉਹ ਸੁਸਾਇਟੀਆਂ ਸੁਟੀਆਂ ਵਿੱਚ ਵੀ ਜਾਂਦੀ ਰਹੀ ਸੀ ਉਹ ਅਜੇ ਫੈਸਲਾ ਹੋਇਆ ਵੀ ਜਿਹਦੀ ਇੱਛਾ ਨਹੀਂ ਉਹਨੂੰ ਧੱਕੇ ਨਾਲ ਕੋਈ ਵੀ ਏਜੰਸੀ ਕੋਈ ਵੀ ਦੁਕਾਨ ਕੋਈ ਵੀ ਸੁਸਾਇਟੀ ਨਹੀਂ ਦੇਊਗੀ ਔਰ ਉਹ ਕਿਸਾਨ ਆਪਣੀ ਮਰਜ਼ੀ ਨਾਲ ਖਰੀਦ ਸਕਦਾ ਇੱਕ ਜੰਗਲੀ ਜੰਗਲੀ ਇੱਕ ਜਿਹੜਾ ਬਹੁਤ ਲੰਮੇ ਸਮੇਂ ਤੋਂ ਸੀ ਵੀ ਜੰਗਲੀ ਸੂਰ ਹੋਰ ਜੰਗਲੀ ਜਾਨਵਰ ਜਿਹੜੇ ਕਿਸਾਨ ਭਰਾਵਾਂ ਦੀਆਂ ਫਸਲਾਂ ਖਰਾਬ ਕਰ ਜਾਂਦੇ ਸੀ ਉਹਨਾਂ ਦੇ ਲਈ ਇੱਕ ਪਰਮਿਟ ਇਸ਼ੂ ਕਰ ਦਈਏ ਕਿ ਉਹ ਸ਼ਿਕਾਰ ਕਰ ਸਕਣ ਉਹ ਉਹਨਾਂ ਫਸਲਾਂ ਦੇ ਮਾਰ ਤੋਂ ਉਹਨਾਂ ਤੋਂ ਬਚਾਇਆ ਜਾਵੇ ਦੂਸਰਾ ਢਾਲੀਵਾਲ ਸਾਹਿਬ ਜੇ ਕੋਈ ਇੱਕ ਇੱਕ ਸਾਡਾ ਸੀਗਾ ਕਿ ਕਿਸਾਨਾਂ ਨੇ ਮੰਗ ਕੀਤੀ ਕਿ ਜਿਹੜੇ ਕੋਆਪਰੇਟਿਵ ਬੈਂਕ ਦੇ ਇਹਨਾਂ ਦੇ ਜਿੱਦਾਂ ਪ੍ਰਾਈਵੇਟ ਬੈਂਕ ਜਿਹੜੇ ਸੈਟਲਮੈਂਟ ਕਰ ਲੈਂਦੇ ਆ ਵਨ ਟਾਈਮ ਸੈਟਲਮੈਂਟ ਜਿਹੜੀ ਆ ਉਸ ਮਤਲਬ ਜਿਹੜੀ ਮਤਲਬ ਕਿਸਾਨਾਂ ਦਾ ਜਿਹੜਾ ਵਿਚਾਰ ਸੀਗਾ ਉਹਦੇ ਨਾਲ ਅਸੀਂ ਸਹਿਮਤ ਹੋਏ ਆ ਪਰ ਕਿਉਂਕਿ ਮਸਲਾ ਜਿਹੜਾ ਨਿਵਾੜ ਦੇ ਨਾਲ ਆ ਸਾਡੇ ਜਿਹੜੇ ਬੈਂਕ ਕੋਆਪਰੇਟਿਵ ਬੈਂਕ ਤੇ ਲੈਂਡ ਮਾਰਕੀਟ ਬੈਂਕ ਹੈ ਸੋ ਅਸੀਂ ਕਿਸਾਨਾਂ ਨੂੰ ਇਹ ਵਿਸ਼ਵਾਸ ਦਵਾਇਆ ਕਿ ਅਸੀਂ ਉੱਥੇ ਦੁਬਾਰ ਦੇ ਨਾਲ ਠਾਕੇ ਤੇ ਅਸੀਂ ਪੰਜਾਬ ਦੇ ਅੰਦਰ ਕਿਉਂਕਿ ਜਿਹੜੇ ਪ੍ਰਾਈਵੇਟ ਬੈਂਕ ਨੇ ਉਹ ਵਨ ਟਾਈਮ ਸੈਟਲਮੈਂਟ ਕਰ ਲੈਂਦੇ ਆ ਸਾਡਾ ਲੋਨ ਵਗੈਰਾ ਕਰਕੇ ਸੱਟ ਦੇ ਦੇ ਦਿੰਦੇ ਆ ਕਿਸਾਨਪਦੇ ਬੈਂਕਾਂ ਨਹੀਂ ਕਰਦੀਆਂ ਉਹਦੇ ਲਈ ਅਸੀਂ ਸਹਿਮਤ ਹੋਏ ਆ ਉਦੋਂ ਅਸੀਂ ਕਹਾਂਗੇ ਤਾਂ ਜੋ ਪੰਜਾਬ ਦੇ ਕਿਸਾਨਾਂ ਦਾ ਉਹ ਮਸਲਾ ਬਹੁਤ ਸਾਰਿਆਂ ਦਾ ਅੱਗੋਂ ਲੋਨ ਨਹੀਂ ਮਿਲਦੇ ਉਹ ਮਸਲਾ ਜਿਹੜਾ ਉਹ ਅਸੀਂ ਹੱਲ ਜਿਹੜਾ ਉਹ ਕਰਵਾਵਾਂਗੇ ਇੱਕ ਜਿਹੜੀ ਮਤਲਬ ਆਬਾਦਕਾਰ ਜ਼ਮੀਨਾਂ ਜਿਹੜੀਆਂ ਪੰਚਾਇਤੀ ਰਾਜ ਦੀਆਂ ਜ਼ਮੀਨਾਂ ਕਈ ਜ਼ਮੀਨਾਂ ਉਹਨਾਂ ਦੇ ਜਿਹੜੇ ਮਸਲੇ ਉਹਦੇ ਲਈ ਵੀ ਇੱਕ ਕਮੇਟੀ ਦਾ ਗਠਨ ਕੀਤਾ ਕਿ ਜਿੰਨੀਆਂ ਵੀ ਕਿਸਮ ਦੀਆਂ ਪੰਜਾਬ ਦੇ ਅੰਦਰ ਆਪਣੀਆਂ ਇਹ ਜ਼ਮੀਨਾਂ ਪਈਆਂ ਇਹਨਾਂ ਸਾਰਿਆਂ ਲਈ ਇੱਕ ਪਾਲਿਸੀ ਜਿਹੜੀ ਆ ਉਹ ਸਰਕਾਰ ਤਿਆਰ ਕਰਕੇ ਕਮੇਟੀ ਦੀ ਸਹਿਮਤੀ ਦੇ ਨਾਲ ਤੇ ਉਹਨੂੰ ਪੰਜਾਬ ਦੇ ਵਿੱਚ ਜਿਹੜਾ ਲਾਗੂ ਕਰੂਗੀ ਉਹਦਾ ਜਿਹੜੀ ਬਿਜਲੀ ਦੀ ਇੱਕ ਕਿਸਾਨਾਂ ਨੇ ਖਦਸ਼ਾ ਪ੍ਰਗਟ ਕੀਤਾ ਸੀਗਾ ਕਿ ਬਿਜਲੀ ਦੇ ਵਿੱਚ ਜਿਹੜਾ ਬਿਜਲੀ ਦੀ ਵਨ ਸਪਲਾਈ ਆ ਇਹਦੇ ਵਿੱਚ ਪ੍ਰਾਈਵੇਟ ਸੈਕਟਰ ਨੂੰ ਜਿਹੜਾ ਇਨਵੋਲਵ ਨਾ ਕੀਤਾ ਜਾਵੇ ਉਹ ਅਸੀਂ ਬਿਲਕੁਲ ਕਲੀਅਰ ਕਰਨਾ ਚਾਹੁੰਦੇ ਆ ਕਿ ਅਸੀਂ ਕਿਸੇ ਵੀ ਪ੍ਰਾਈਵੇਟ ਏਜੰਸੀ ਨੂੰ ਪੰਜਾਬ ਦੀ ਬਿਜਲੀ ਵਨ ਸਪਲਾਈ ਜਿਹੜੀ ਉਹ ਨਹੀਂ ਦੇਵਾਂਗੇ ਉਹਨਾਂ ਨੂੰ ਕਿਤੇ ਵੀ ਉਹਦੇ ਇਲਾਕੇ ਦੀ ਲੱਗਦਾ ਹੈ ਕਿ ਇਸ ਕਰਕੇ ਵੀ ਇੱਕ ਅਸੀਂ ਫੈਸਲਾ ਕੀਤਾ ਸੋ ਬਹੁਤ ਸਾਰੇ ਹੋਰ ਵੀ ਦੋ ਤਿੰਨ ਮੁੱਦੇ ਆ ਕਿਸਾਨ ਲੀਡਰ ਵੀ ਤੁਹਾਨੂੰ ਦੱਸਣਗੇ ਸਾਰੇ ਮੁੱਦਿਆਂ ਦੇ ਉੱਤੇ ਇੱਕ ਬਲ ਇੱਕ ਇੱਕ ਵਧੀਆ ਸਹਿਮਤੀ ਬਣੀ ਆ ਅਦੇ ਵੀ ਇਹ ਵੀ ਤੈਅ ਕੀਤਾ ਕਿ ਜਦੋਂ ਵੀ ਸਾਨੂੰ ਲੋੜ ਪਊਗੀ ਅਸੀਂ ਜਲਦੀ ਜਲਦੀ ਮੀਟਿੰਗਾਂ ਜਿਹੜੀਆਂ 2-2 ਮਹੀਨੇ ਬਾਅਦ ਸਾਡੇ ਮੰਤਰੀ ਸਾਹਿਬ ਦੀ ਗਵਾਈ ਦੇ ਵਿੱਚ 2-2 ਮਹੀਨੇ ਬਾਅਦ ਵੀ ਜਿੱਥੇ ਲੋੜ ਪਊਗੀ 3 ਮਹੀਨੇ ਬਾਅਦ ਵੀ ਕਿਸਾਨਾਂ ਦਾ ਬੈਠ ਕੇ ਕਹੋ ਕਿ ਆਹ ਇੱਕ ਗੱਲ ਐਮਐਸਪੀ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਮੇਰੀ ਗੱਲ ਧਿਆਨ ਨਾਲ ਸੁਣਿਓ ਪੰਜਾਬ ਦੇ ਮੁੱਖ ਮੰਤਰੀ ਨੇ ਐਮਐਸਪੀ ਦੇ ਉੱਤੇ ਕਿਸਾਨ ਜਥੇਬੰਦੀਆਂ ਨੂੰ ਕਿਹਾ ਤੁਸੀਂ ਇਹਦੇ ਤੇ ਜੋ ਵੀ ਸੰਘਰਸ਼ ਕਰੋਗੇ ਕੇਂਦਰ ਸਰਕਾਰ ਦੇ ਨਾਲ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਡਟ ਕੇ ਖੜੀ ਆ ਅਸੀਂ ਡਟ ਕੇ ਇਹਦੇ ਲਈ ਐਮਐਸਪੀ ਐਮਐਸਪੀ ਵਾਸਤੇ ਜੋ ਸਰਕਾਰ ਦੇ ਐਂਗਲ ਤੋਂ ਕਰਨਾ ਪਊਗਾ ਜੋ ਸਰਕਾਰ ਦੇ ਐਂਗਲ ਤੋਂ ਕਾਨੂੰਨੀ ਕੁਛ ਵੀ ਉਹਦੇ ਉੱਥੋਂ ਤੱਕ ਵੀ ਕਿਹਾ ਕਿ ਜੇ ਕਿਸਾਨਾਂ ਦੇ ਨਾਲ ਕਿਤੇ ਉਹ ਜਦੋਂ ਜਦ ਵੀ ਕਰਦੀ ਪਈ ਉਹ ਵੀ ਕਰਾਂਗੇ ਕਿਉਂਕਿ ਆਪਾਂ ਚਾਹੁੰਦੇ ਆ ਕਿ ਫਸਲਾਂ ਦੇ ਉੱਤੇ ਐਮਐਸਪੀ ਜਿਹੜੀ ਆ ਸਹੀ ਤੋਂ ਸਰਕਾਰ ਦਵੇ ਇਹ ਸਾਡੇ ਮੁੱਖ ਮੁੱਦੇ ਸੀਗੇ ਜਿਹੜੇ ਅੱਜ ਸਾਡੀ ਸਹਿਮਤੀ ਬਣੀ ਔਰ ਸਾਰੇ ਹੀ ਕਿਸਾਨ ਜਦਰਬੰਦੀਆਂ ਬਹੁਤ ਖੁਸ਼ ਗਈਆਂ ਮੈਂ ਇੱਕ ਵਾਰ ਫੇਰ ਆਪਣੇ ਮਾਜੋਬ ਮੁਖਵੰਤਰੀ ਸਦਾ ਭਗਵਾਨ ਸਿਮਰਾਂਜੀ ਦਾ ਇਸ ਕਰਕੇ ਵੀ ਧੰਨਵਾਦ ਕਰਦਾ ਅੱਜ ਮੀਟਿੰਗ ਵੀ ਕਿਹਾ ਕਿ ਮੈਂ ਕਿਸਾਨ ਦਾ ਪੁੱਤ ਐ ਮੈਂ ਪੰਜਾਬ ਦੇ ਕਿਸਾਨਾਂ ਦੇ ਨਾਲ ਖੜਾ ਪੰਜਾਬ ਦੇ ਕਿਸਾਨਾਂ ਨੂੰ ਬੇਦੇ ਹੁੰਦਿਆ ਕੋਈ ਚਿੰਤਾ ਦੀ ਕਰਨੀ ਚਾਹੀਦੀ ਸੋ ਇਹਨਾਂ ਸਾਰੀਆਂ ਮੰਗਾਂ ਦੇ ਉੱਤੇ ਜਿਹੜੀ ਸਾਡੀ ਅੱਜ ਸੈਮਟੀ ਬਣੀ ਹਾਂ ਸਭ ਤੋਂ ਪਹਿਲਾਂ ਤੇ ਤੁਹਾਡਾ ਸਾਰਿਆਂ ਦਾ ਚੰਡੀਗੜ੍ਹ ਦੇ ਬੀਟੀਏ ਦਾ ਬਹੁਤ ਧੰਨਵਾਦ ਕਿ ਤੁਸੀਂ ਕੀਮਤੀ ਟਾਈਮ ਕੱਢ ਕੇ ਆਏ ਹੋ। ਬਿੰਦੂ ਇਹ ਦੱਸ ਦਿਆਂ ਬੜੀ ਖੁਸ਼ੀ ਮਹਿਸੂਸ ਹੁੰਦੀ ਆ ਕਿ ਅੱਜ ਪੰਜਾਬ ਦੀਆਂ ਕਰੀਬ 32 ਕਿਸਾਨ ਜਥੇਬੰਦੀਆਂ ਨੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਅਗਵਾਈ ਦੇ ਹੇਠ ਕਰੀਬ 2 ਘੰਟੇ ਬਹੁਤ ਵਧੀਆ ਮੀਟਿੰਗ ਹੋਈ ਹੈ। ਔਰ ਜਿਹੜੇ ਕਿਸਾਨਾਂ ਦੇ ਮੁੱਦੇ ਸੀਗੇ ਉਹਨਾਂ ਤੇ ਡਿਸਕਸ਼ਨ ਵੀ ਹੋਈ ਆ ਤੇ ਕੁਝ ਫੈਸਲੇ ਵੀ ਕੀਤੇ ਆ ਉਹ ਵੀ ਕਿਸਾਨ ਲੀਡਰ ਵੀ ਥੋੜੀ ਦੇਰ ਬਾਅਦ ਬਾਹਰ ਆ ਕੇ ਤੁਹਾਨੂੰ ਦੱਸਣ ਗਿਆ ਸੀ ਸਰਕਾਰ ਵੱਲੋਂ ਸਾਡੀ ਡਿਊਟੀ ਲੱਗੀ ਆ ਕਿ ਤੁਹਾਨੂੰ ਦੱਸਿਆ ਜਾਵੇ ਕਿ ਅੱਜ ਦੀ ਜਿਹੜੀ ਮੀਟਿੰਗ ਹੈ ਸਭ ਤੋਂ ਪਹਿਲਾਂ ਤੇ ਮੈਂ ਕਲੀਅਰ ਕਰਨਾ ਚਾਹੁੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਸਾਨ ਜਥੇਬੰਦੀਆਂ ਨੂੰ ਇਸ ਗੱਲ ਦਾ ਭਰੋਸਾ ਦਿਵਾਇਆ ਕਿ 28 ਦਸੰਬਰ ਨੂੰ ਜਿਹੜੀ ਮੀਟਿੰਗ ਹੋ ਰਹੀ ਆ ਪੰਜਾਬ ਦੇ ਪਾਣੀਆਂ ਦੇ ਉੱਤੇ ਉਸ ਮੀਟਿੰਗ ਦੇ ਵਿੱਚ ਮਾਨ ਸਰ ਪੰਜਾਬ ਦੇ ਪਾਣੀਆਂ ਬਾਰੇ ਬਹੁਤ ਕਲੀਅਰ ਕਟ ਸਟੈਂਡ ਲੈਣਗੇ ਕਿ ਸਾਡੇ ਕੋ ਕੋਈ ਪਾਣੀ ਨਹੀਂ ਹੈ ਅਸੀਂ ਕੋਈ ਨਹਿਰ ਨਹੀਂ ਪੜਾਉਣੀ ਅਸੀਂ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਾਂਗੇ ਇਹ ਕਿਸਾਨਾਂ ਨੂੰ ਵਿਸ਼ਵਾਸ ਦਵਾਇਆ ਔਰ ਕਿਸਾਨ ਜਥੇਬੰਦੀਆਂ ਨੇ ਵੀ ਕਿਹਾ ਕਿ ਪਾਣੀ ਬਚਾਉਣ ਵਾਸਤੇ ਜਿੱਥੇ ਵੀ ਸਰਕਾਰ ਨੂੰ ਉਹਨਾਂ ਦੀ ਮਰਜ਼ੀ ਲੋੜ ਪਵੇ ਉਹ ਨਾਲ ਨੇ ਸੋ ਸਾਡੀ ਇਸ ਐਸਐਮਪੀ ਕੀ ਪਹਿਲਾਂ ਵੀ ਸਾਡਾ ਸਟੈਂਡ ਹੈ ਅੱਜ ਵੀ ਮਾਨ ਸਾਹਿਬ ਨੇ ਇਹ ਗੱਲ ਜਿਹੜੀ ਕਲੀਅਰ ਕਰਤੀ ਕਿ ਪਾਣੀ ਜਿਹੜਾ ਪੰਜਾਬ ਦੇ ਵਿੱਚ ਨਾ ਸਾਡੇ ਕੋਲ ਹੈਗਾ ਨਾ ਅਸੀਂ ਮੈਰ ਕੋਈ ਵਡਾਉਣੀ ਆ ਇੱਕ ਤਾਂ ਇਹ ਸਭ ਤੋਂ ਵੱਡਾ ਇਹ ਪੁਆਇੰਟ ਸੀਗਾ ਦੂਜਾ ਜਿਹੜਾ ਇੱਕ ਬੜਾ ਗੁੰਝਲਦਾਰ ਮਸਲਾ ਪੰਜਾਬ ਦੇ ਵਿੱਚ ਸਾਡੀਆਂ ਜ਼ਮੀਨਾਂ ਦਾ ਸਾਡੀਆਂ ਜਿਹੜੀਆਂ ਜ਼ਮੀਨਾਂ ਦੇ ਕਿਸਾਨਾਂ ਦੀਆਂ ਇਹਨਾਂ ਦੇ ਬਹੁਤ ਸਾਰੇ ਕੇਸ ਜਿਹੜੇ ਤਕਸੀਮਾਂ ਦੇ ਜਿਹੜੇ ਸਾਡੇ ਡੀਆਰਓ ਸਾਡੇ ਤਹਿਸੀਲਦਾਰ ਸਾਹਿਬ ਜਾਂ ਕੋਟਾ ਦੇ ਵਿੱਚ ਉਹ ਬੜੇ ਲੰਮੇ ਸਮੇਂ ਦੇ ਕੇਸ ਜਿਹੜੇ ਪਏ ਆ ਅਸੀਂ ਤੈਅ ਕੀਤਾ ਕਿ ਜਿਹੜੇ ਤਕਸੀਮਾਂ ਦੇ ਕੇਸਾਂ ਦੇ ਉੱਤੇ ਕੋਈ वाद-ਵਾਦ ਨਹੀਂ ਜਿਹੜੇ ਝਗੜਾ ਵੈਤ ਨਹੀਂ ਉਹਨਾਂ ਨੂੰ ਪਹਿਲੀ ਜਨਮਦੀ ਤੋਂ ਲੈ ਕੇ 13 ਅਪ੍ਰੈਲ ਵਿਸਾਖੀ ਤੱਕ ਪੂਰੇ ਪੰਜਾਬ ਦੇ ਵਿੱਚ ਤਕਸੀਮਾਂ ਦਾ ਜਿਹੜੇ ਉਹ ਪਿੰਡ-ਪਿੰਡ ਕੈਂਪ ਲਾਏ ਜਾਣਗੇ ਤੇ ਤਕਸੀਮਾ ਦੇ ਇਸ਼ੂ ਜਿਹੜੇ ਆ ਉਹ ਖਤਮ ਜਿਹੜਿਆ ਉਹ ਅਸੀਂ ਕਰ ਦੇਾਂਗੇ ਕਿਸੇ ਵੀ ਕਿਸੇ ਵੀ ਬੰਦੇ ਦਾ ਕੋਈ ਤਕਸੀਮ ਦਾ ਕੇਸ ਰਹਿੰਦਾ ਸਾਡੇ ਅਫਸਰ ਜਾਣਗੇ ਪਿੰਡਾਂ 'ਚ ਕੈਂਪ ਲੱਗਣਗੇ ਉਹ ਆਪਣੀ ਸਹਿਮਤੀ ਦੇ ਨਾਲ ਤਕਸੀਮ ਕਰਾਉਣਾ ਚਾਹੁੰਦੇ ਆ ਪਰ ਇਹ ਚੀਜ਼ ਦਾ ਖਿਆਲ ਰੱਖਿਆ ਜਾਵੇ ਕਿ ਕੁਝ ਲੋਕਾਂ ਦੇ ਕੇਸ ਜਿਹੜੇ ਕੋਰਟਾਂ ਦੇ ਵਿੱਚ ਚੱਲ ਰਹੇ ਆ ਅਸੀਂ ਜਿਹੜੇ ਕੋਰਟ ਰਾਤ ਕੇਸ ਨੇ ਜਿਨ੍ਹਾਂ ਦੇ ਕੋਈ ਝਗੜੇ ਨਹੀਂ ਗੇ ਉਹ ਬੈਠ ਕੇ ਪਰਵਾਹ ਕੈਂਪਾਂ ਦੇ ਚੌਰ ਸਰਕਾਰ ਉਹਨਾਂ ਦੀਆਂ ਤਕਸੀਮਾ ਕਰਕੇ ਇੱਕ ਜਿਹੜਾ 13 ਅਪ੍ਰੈਲ ਤੱਕ ਪੰਜਾਬ ਦੇ ਵਿੱਚ ਇਹ ਇਸ਼ੂ ਜਿਹੜਾ ਅਸੀਂ ਖਤਮ ਕਰ ਦਾਂਗੇ ਇੱਕ ਇਹ ਜਿਹੜਾ ਸਾਡਾ ਫੈਸਲਾ ਦੂਜਾ ਬਹੁਤ ਸਾਰੇ ਪੰਜਾਬ ਦੇ ਅੰਦਰ ਜਿਹੜੀਆਂ ਸਾਡੀਆਂ ਕੋਆਪਰੇਟਿਵ ਸੁਸਾਇਟੀਆਂ ਜਿੱਥੋਂ ਕਿਸਾਨਾਂ ਨੂੰ ਖਾਦਾ ਮਿਲਦੀਆਂ ਦਵਾਈਆਂ ਮਿਲਦੀਆਂ ਹੋਰ ਵੀ ਕਈ ਚੀਜ਼ਾਂ ਮਿਲਦੀਆਂ ਉਹਨਾਂ ਦੀ ਪਿਛਲੇ ਕਈ ਦਿਨਾਂ ਤੋਂ ਖਾਤੇ ਜਿਹੜੇ ਬੰਦ ਕੀਤੇ ਗਏ ਸੀਗੇ ਉਹ ਖਾਤੇ ਜਿਹੜੇ ਉਹ ਓਪਨ ਕਰ ਲਈ ਮਤਲਬ ਜਿਹੜਾ ਅੱਜ ਐਲਾਨ ਕੀਤਾ ਕਿ ਉਹ ਓਪਨ ਜਿਹੜੇ ਕਰ ਦਿੱਤੇ ਜਾਣਗੇ ਖਾਤੇ ਜਿਹੜੇ ਅੱਜ ਤੋਂ ਸੈਟੀਆਂ ਦੇ ਉਹ ਸ਼ੁਰੂ ਹੋ ਜਾਣਗੇ ਇੱਕ ਕੁਝ ਕਈ ਕਿਸਮ ਦਾ ਜਿਹੜਾ ਮੁਆਵਜ਼ਾ ਕਿਸਾਨਾਂ ਨੇ ਦੱਸਿਆ ਕਿ ਕੁਝ ਗੜੇ ਮਾਰੀ ਦਾ ਕੁਝ ਕਿਤੇ ਕਿਤੇ ਮਤਲਬ ਜਿਹੜਾ ਜਦੋਂ ਹੜ ਆਏ ਉਹ ਰਹਿ ਗਿਆ ਉਹ ਸਾਰਾ ਜਿਹੜਾ ਮੁਆਵਜ਼ਾ ਉਹ 31 ਮਾਰਚ ਤੱਕ ਜਿਹੜਾ ਰਹਿੰਦਾ ਉਹ ਸਾਰਾ ਅਸੀਂ ਕਲੀਅਰ ਜਿਹੜਾ ਕਰ ਦਿਆਂਗੇ ਮਤਲਬ ਬਹੁਤ ਸਾਰੇ ਚੀਜ਼ਾਂ ਇਦਾਂ ਦੀਆਂ ਕੋਈ ਚੀਜ਼ਾਂ ਮੇਰੇ ਨਾਲ ਕੋਈ ਚੀਜ਼ਾਂ ਮੇਰੇ ਨਾਲ ਪਹਿਲਾਂ ਸਾਨੂੰ ਕੰਮ ਪੂਰੀ ਕਰ ਲੈਂਦੇ ਹੋ ਫਿਰ ਤੁਸੀਂ ਸਵਾਲ ਕਰਿਓ। ਹੋਣ ਬਲਤ ਜੜ ਗਿਆ ਕੋਚਿੱਜਾ ਸਾਡੇ ਖੇਤੀਬਾੜੀ ਮੰਤਰੀ ਜਿਹੜੇ ਮੀਟਿੰਗ ਦੇ ਵਿੱਚ ਮੌਜੂਦ ਸੀਗੇ ਔਰ ਮਾਨ ਸਾਹਿਬ ਦੀ ਹਾਜ਼ਰੀ ਦੇ ਵਿੱਚ ਕੁੜਿਆ ਸਾਹਿਬ ਦੀ ਇਕਵਾਇ ਦੇ ਵਿੱਚ ਜਿਹੜੇ ਕੁਝ ਮਸਲੇ ਆ ਉਹਨਾਂ ਲਈ ਇੱਕ ਕਮੇਟੀ ਦਾ ਗਠਨ ਕੀਤਾ ਜਿਹਦੇ ਵਿੱਚ ਕਿਸਾਨ ਲੀਡਰ ਵੀ ਸ਼ਾਮਲ ਕੀਤੇ ਗਏ ਖੇਤੀਬਾੜੀ ਮਾਹਰ ਵੀ ਸ਼ਾਮਲ ਕੀਤੇ ਗਏ ਉਹਦੇ ਵਿੱਚ ਗੰਨੇ ਦੇ ਮਸਲੇ ਆ ਕਈ ਮਸਲੇ ਆ ਉਹ ਸਾਰੇ ਖੁੜਿਆ ਸਾਹਿਬ ਦੀ ਇਕਵਾਈ ਦੇ ਵਿੱਚ ਜਿਹੜਾ ਉਹ ਹੱਲ ਕੀਤੇ ਜਾਣਗੇ ਉਹ ਮੀਟਿੰਗ ਆਗੇ ਸੀ ਜਦੋਂ ਵੀ ਲੋਡ ਪਾਉਗੀ ਉਹ ਮੀਟਿੰਗ ਕਿਸਾਨ ਲੀਡਰਾਂ ਦੇ ਨਾਲ ਬੈਠ ਕੇ ਉਹ ਕਰਾਂਗੇ ਔਰ ਮੇਰੀ ਬੇਨਤੀ ਆ ਕਿ ਖੁੜਿਆ ਸਾਹਿਬ ਬਾਕੀ ਪੁਆਇੰਟ ਜਿਹੜੇ ਸਾਡੇ ਡਿਸਕਸ ਹੋਏ ਆ ਜਿਹੜੇ ਤੈਅ ਕੀਤੇ ਆ ਉਹ ਉਹਨਾਂ ਦੇ ਬਾਰੇ ਵਿੱਚ ਤੁਹਾਨੂੰ ਸਾਡੇ ਖੇਤੀਬਾੜੀ ਮੰਤਰੀ ਸਾਹਿਬ ਜਿਹੜਾ ਉਹ ਵਿਸਤਾਰ ਦੇ ਨਾਲ ਦੱਸਣਗੇ ਸਰਦਾਰ ਗਮੀਤ ਸਿੰਘ ਜੀ ਖੁੜਿਆ ਆ ਜੀ ਸਭ ਤੋਂ ਪਹਿਲਾਂ ਸਾਰੇ ਹੀ ਚੰਡੀਗੜ੍ਹ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਅੱਜ ਜਿਹੜਾ ਕਿਸਾਨ ਜਥੇਬੰਦੀਆਂ ਨਾਲ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ 'ਚ ਕੋਈ 2 ਘੰਟੇ ਦੇ ਕਰੀਬ ਮੀਟਿੰਗ ਚੱਲੀ ਬਹੁਤ ਸਾਰੀਆਂ ਗੱਲਾਂ ਤੇ ਜਥੇਬੰਦੀਆਂ ਨਾਲ ਸਹਿਮਤੀ ਹੋਈ ਇੱਕ ਦੂਸਰੇ ਨਾਲ ਰਲ ਮਿਲ ਕੇ ਸਭ ਤੋਂ ਪਹਿਲਾਂ ਜਿੰਨੇ ਤਾੜੀਵਾਲ ਸਾਹਿਬ ਹੋਰਾਂ ਨੇ ਦੱਸਿਆ ਕਿ ਸਾਡਾ ਵੱਡਾ ਗੰਭੀਰ ਮੁੱਦਾ ਪੰਜਾਬ ਦਾ ਜਿਹੜਾ ਰਲ ਮਿਲ ਕੇ ਹੈ ਹਰ ਇੱਕ ਪੰਜਾਬੀ ਦੇ ਲਈ ਕਿ ਸਾਡਾ ਪਾਣੀਆਂ ਦਾ ਜਿਵੇਂ ਇਹਨਾਂ ਨੇ ਕਿਹਾ ਸੀ ਸਰਕਾਰ ਵੱਲੋਂ ਮਾਨ ਸਾਹਿਬ 28 ਤਰੀਕ ਨੂੰ ਮੀਟਿੰਗ ਹੈ ਕਾਨੂੰਨੀ ਤੌਰ ਤੇ ਔਰ ਜੇ ਸੰਘਰਸ਼ ਦੀ ਲੋੜ ਆ ਉਹਦੇ ਨਾਲ ਸਾਡੀਆਂ ਜਥੇਬੰਦੀਆਂ ਤੇ ਅਸੀਂ ਸਾਰੇ ਪੰਜਾਬ ਵੱਸੇ ਅਸੀਂ ਕਿਉਂਕਿ ਸਾਡੇ ਕੋਲੇ ਪੰਜਾਬ ਦੀ ਲੋੜ ਪੂਰੀ ਕਰਨ ਜੋਗਾ ਬੇ ਪਾਣੀ ਨਹੀਂ ਉਸ ਲਈ ਇਕੱਠੇ ਹੋ ਕੇ ਲੜਾਂਗੇ ਦੂਸਰਾ ਜਿਵੇਂ ਜਿਹੜੇ ਸਾਡੇ ਉਸ ਸੰਘਰਸ਼ ਦੇ ਵਿੱਚ ਕਿਸਾਨ ਪਰਿਵਾਰਾਂ ਦੇ ਕਈ ਜਿਹੜੇ ਉੱਥੇ ਕਿਸਾਨ ਸ਼ਹੀਦੀ ਦੇ ਗਏ ਸਨ ਉਨਾ ਦੇ ਬਹੁਤ ਸਾਰੇ ਲੋਕਾਂ ਨੂੰ ਉਹਨਾਂ ਦਾ ਜਿਵੇਂ ਕਿ 326 27 ਲੋਕਾਂ ਨੂੰ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਵੀ ਮਿਲ ਗਈਆਂ ਕੋਈ ਮੁਆਵਜ਼ਾ ਵੀ ਜਿਹੜਾ 5 ਲੱਖ ਰੁਪਈਆ ਕਿਹਾ ਗਿਆ ਸੀ ਉਹ ਮਿਲਿਆ ਮੇਰਾ ਕਹਿ ਲੱਜ ਕਿ ਗੱਲ ਆਈ ਸੀ ਕਿ 40 ਪਰਿਵਾਰਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਤੇ ਕੋਈ 200 ਤੇ ਕੁਝ ਲੋਕਾਂ ਨੂੰ ਉਹਨਾਂ ਦੀਆਂ ਨੌਕਰੀਆਂ ਵਗੈਰਾ ਦਾ ਉਹ ਸਭ ਕੁਝ ਤਕਰੀਬਨ ਲਈ ਤਿਆਰ ਹੈ 31 ਮਾਰਚ ਤੱਕ ਉਹ ਅਸੀਂ ਸਾਰਾ ਪੂਰਾ ਕਰਵਾ ਕੇ ਅਸੀਂ ਉਹਨਾਂ ਸਾਰੇ ਭਰਾਵਾਂ ਉਹਨਾਂ ਪਰਿਵਾਰਾਂ ਦੇ ਨਾਲ ਆ ਸਾਡੇ ਉਹਨਾਂ ਨਾਲ ਹਮਦਰਦੀ ਹੈ ਉਹਨਾਂ ਨੂੰ ਮਿਲਣਾ ਚਾਹੀਦਾ ਹੈ ਤੀਸਰਾ ਇੱਕ ਸਰੰਦਪੀਟਰ ਤੇ ਜਿਹੜੇ ਪੰਜਾਬ ਦਾ ਟੇਲੈਂਡ ਏਰੀਆ ਆ ਜਾਂਦਾ ਉਹਦੇ ਤੇ ਪਾਣੀ ਦੀ ਲੋੜ ਪੂਰੀ ਕਰਨ ਲਈ ਇੱਕ ਲਿਫਟ ਪੰਪ ਲਾਏ ਗਏ ਆ ਉਹ ਬਿਜਲੀ ਦੀਆਂ ਮੋਟਰਾਂ ਤੇ ਚੱਲਦੇ ਆ ਉਹਨਾਂ ਦਾ ਜਿਹੜਾ ਸਰਦਾਰ ਸਰ 242 ਨੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਕਿ ਪਹਿਲੀ ਜਨਵਰੀ ਤੋਂ ਉਹਨਾਂ ਦਾ ਕੋਈ ਅਸੀਂ ਜਿਹੜਾ ਕਿ ਜਿਸ ਤਰ੍ਹਾਂ ਦੂਸਰੇ ਬਿਜਲੀ ਅਸੀਂ ਸਬਸਿਡੀ ਦਿੰਦੇ ਆ ਉਹਨਾਂ ਨੂੰ ਵੀ ਸਬਸਿਡੀ ਦਿੱਤੀ ਜਾਊਗੀ ਉਹਨਾਂ ਦੇ ਬਿੱਲ ਵੀ ਮਾਫ਼ ਕਰ ਦਿੱਤੇ ਜਾਣਗੇ ਬਹੁਤ ਵੱਡਾ ਰੇੜਕਾ ਜਿਹੜਾ ਸਾਡੇ ਪਰਿਵਾਰਾਂ ਵਿੱਚ ਹੈ ਕਿ ਇੱਕ ਬੰਦਾ ਰੋਕ ਕੇ ਬਹਿ ਜਾਂਦਾ ਹੈ ਸਾਡੀ ਜਿਹੜੀ ਤਕਸੀਮ ਦੀ ਗੱਲ ਨੂੰ ਜੇ ਉਹ ਪਰਿਵਾਰ ਕੋਈ ਵਿਵਾਦ ਨਾ ਹੋਵੇ ਤਾਂ ਉਹਦੇ ਵਿੱਚ ਜਿਹੜਾ ਜਿਵੇਂ ਮੰਤਰੀ ਸਾਹਿਬ ਕਹਿ ਕੇ ਗਏ ਆ ਵੱਡਾ ਫੈਸਲਾ ਹੋਇਆ ਮਾਫ਼ਜ਼ੇ ਦਾ ਵੀ ਜਿਹੜਾ ਰਹਿ ਗਿਆ ਸੀ ਉਹਦੇ ਤੇ ਲਈ 31 ਮਾਰਚ ਤੱਕ ਦਾ ਅਸੀਂ ਫਿਰ ਵੀ ਇੱਕ ਜਿਹੜੀ ਕਮੇਟੀ ਬਣਾਈ ਹੈ ਜਿਵੇਂ ਇਹਨਾਂ ਨੇ ਕਿਹਾ ਉਹਦੇ ਵਿੱਚ ਸਰਕਾਰ ਵੱਲੋਂ ਮੈਂ ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਨਾਲ ਹੀ ਸਾਡੇ ਸਾਈਮ ਅਗਰਵਾਲ ਜੀ ਜਿਹੜੇ ਪ੍ਰਿੰਸੀਪਲ ਸੈਕਟਰੀ ਐਗਰੀਕਲਚਰ ਨੇ ਦੂਸਰੇ ਜਸਕਰਤ ਸਿੰਘ ਜੀ ਆਈਪੀਐਸ ਆ ਜਿਹੜੇ ਹਮੇਸ਼ਾ ਇਹਨਾਂ ਕਿਸਾਨ ਜਥੇਬੰਦੀਆਂ ਨਾਲ ਤਾਲਮੇਲ ਕਰਾਉਂਦੇ ਰਹਿੰਦੇ ਆ ਸਰਕਾਰ ਦਾ ਉਹ ਵਿੱਚ ਮੈਂਬਰ ਨੇ ਪੰਜ ਸਾਡੇ ਕਿਸਾਨ ਭਰਾ ਹੋਣਗੇ ਇਸ ਲਈ ਉਹ ਜੇ ਕੋਈ ਮਾਮਲਾ ਜਿਹੜਾ ਉਹਨੂੰ ਅਸੀਂ ਪਹਿਲਾਂ ਅਬਦੀ ਤੈਅ ਕਰਕੇ ਮੇਰੇ ਮੁੱਖ ਮੰਤਰੀ ਸਾਹਿਬ ਜਾਂ ਕਿਸੇ ਸਬੰਧਤ ਮੰਤਰੀ ਨਾਲ ਲੋੜ ਪਿਆ ਕਰੂਗੀ ਉਹਦੇ ਵਿੱਚ ਅਸੀਂ ਰਲ ਮਿਲ ਕੇ ਉਹ ਮਸਲਾ ਹੱਲ ਕਰਵਾਇਆ ਕਰਾਂਗੇ ਹੋਰ ਜੋ ਮੈਨੂੰ ਖਾ ਇੱਕ ਜਿਹੜੀ ਬਹੁਤ ਵੱਡਾ ਰੌਲਾ ਪੈਂਦਾ ਰਿਹਾ ਖੈਰ ਮੈਂ ਤਾਂ ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਜਿਹੜੀ ਪ੍ਰਾਈਵੇਟ ਕੋਈ ਬੰਦਾ ਧੱਕੇ ਨਾਲ ਦਿੰਦਾ ਤੇ ਮੈਂ ਆਪਣੇ ਮੈਕਬੇ ਨੂੰ ਹਦਾਇਤ ਕੀਤੀ ਸੀ ਉਹ ਚਾਹੇ ਉਹਦਾ ਲਾਇਸੈਂਸ ਕੈਨਸਲ ਕਰੋ ਕੁਝ ਕਰੋ ਇਹੋ ਜੀ ਗੱਲ ਨਹੀਂ ਹੋਣੀ ਪਰ ਉਹ ਸੁਸਾਇਟੀਆਂ ਸੁਟੀਆਂ ਵਿੱਚ ਵੀ ਜਾਂਦੀ ਰਹੀ ਸੀ ਉਹ ਅਜੇ ਫੈਸਲਾ ਹੋਇਆ ਵੀ ਜਿਹਦੀ ਇੱਛਾ ਨਹੀਂ ਉਹਨੂੰ ਧੱਕੇ ਨਾਲ ਕੋਈ ਵੀ ਏਜੰਸੀ ਕੋਈ ਵੀ ਦੁਕਾਨ ਕੋਈ ਵੀ ਸੁਸਾਇਟੀ ਨਹੀਂ ਦੇਊਗੀ ਔਰ ਉਹ ਕਿਸਾਨ ਆਪਣੀ ਮਰਜ਼ੀ ਨਾਲ ਖਰੀਦ ਸਕਦਾ ਹੈ ਜੰਗਲੀ ਜੰਗਲੀ ਜਾਨਵਰ ਇੱਕ ਜਿਹੜਾ ਬਹੁਤ ਲੰਮੇ ਸਮੇਂ ਤੋਂ ਸੀ ਵੀ ਜੰਗਲੀ ਸੂਰ ਹੋਰ ਜੰਗਲੀ ਜਾਨਵਰ ਜਿਹੜੇ ਕਿਸਾਨ ਭਰਾਵਾਂ ਦੀਆਂ ਫਸਲਾਂ ਖਰਾਬ ਕਰ ਜਾਂਦੇ ਸੀ ਉਹਨਾਂ ਦੇ ਲਈ ਇੱਕ ਪਰਮਿਟ ਇਸ਼ੂ ਕਰ ਦਈਏ ਕਿ ਉਹ ਸ਼ਿਕਾਰ ਕਰ ਸਕਣ ਤੇ ਉਹਨਾਂ ਫਸਲਾਂ ਦੇ ਮਾਰ ਤੋਂ ਉਹਨਾਂ ਤੋਂ ਬਚਾਇਆ ਜਾਵੇ ਦੂਸਰਾ ਢਾਲੀਵਾਲ ਸਾਹਿਬ ਜੇ ਕੋਈ ਇੱਕ ਲੋਕ ਇੱਕ ਇੱਕ ਸਾਡਾ ਸੀਗਾ ਕਿ ਕਿਸਾਨਾਂ ਨੇ ਮੰਗ ਕੀਤੀ ਕਿ ਜਿਹੜੇ ਕੋਆਪਰੇਟਿਵ ਬੈਂਕ ਦੇ ਇਹਨਾਂ ਦੇ ਜਿੱਦਾਂ ਪ੍ਰਾਈਵੇਟ ਬੈਂਕ ਜਿਹੜੇ ਸੈਟਲਮੈਂਟ ਕਰ ਲੈਂਦੇ ਆ ਵਨ ਟਾਈਮ ਸੈਟਲਮੈਂਟ ਜਿਹੜੀ ਆ ਉਸ ਮਤਲਬ ਜਿਹੜੀ ਮਤਲਬ ਕਿਸਾਨਾਂ ਦਾ ਜਿਹੜਾ ਵਿਚਾਰ ਸੀਗਾ ਉਹਦੇ ਨਾਲ ਅਸੀਂ ਸਹਿਮਤ ਹੋਏ ਆ ਕਿਉਂਕਿ ਕਿਉਂਕਿ ਮਸਲਾ ਜਿਹੜਾ ਨਿਵਾੜ ਦੇ ਨਾਲ ਹੈ ਸਾਡੇ ਜਿਹੜੇ ਬੈਂਕ ਕੋਆਪਰੇਟਿਵ ਬੈਂਕ ਤੇ ਲੈਂਡ ਮਾਰਕ ਜਿ ਬੈਂਕ ਹੈ ਸੋ ਅਸੀਂ ਕਿਸਾਨਾਂ ਨੂੰ ਇਹ ਵਿਸ਼ਵਾਸ ਦਵਾਇਆ ਕਿ ਅਸੀਂ ਉੱਥੇ ਦੁਬਾਰ ਦੇ ਨਾਲ ਠਾਕੇ ਤੇ ਅਸੀਂ ਪੰਜਾਬ ਦੇ ਅੰਦਰ ਕਿਉਂਕਿ ਜਿਹੜੇ ਪ੍ਰਾਈਵੇਟ ਬੈਂਕ ਨੇ ਉਹ ਵਨ ਟਾਈਮ ਸੈਟਲਮੈਂਟ ਕਰ ਲੈਂਦੇ ਆ ਸਾਦਾ ਲੋਨ ਵਗੈਰਾ ਕਰਕੇ ਸੱਟ ਦੇ ਦੇ ਦਿੰਦੇ ਆ ਕਿਸਾਨ ਪੜੇ ਬੈਂਕਾਂ ਨਹੀਂ ਕਰਦੀਆਂ ਉਹਦੇ ਲਈ ਅਸੀਂ ਸਹਿਮਤ ਹੋਏ ਆ ਉਦੋਂ ਅਸੀਂ ਕਹਾਂਗੇ ਤਾਂ ਜੋ ਪੰਜਾਬ ਦੇ ਕਿਸਾਨਾਂ ਦਾ ਉਹ ਮਸਲਾ ਬਹੁਤ ਸਾਰਿਆਂ ਦਾ ਅੱਗੋਂ ਲੋਨ ਨਹੀਂ ਮਿਲਦੇ ਉਹ ਮਸਲਾ ਜਿਹੜਾ ਉਹ ਅਸੀਂ ਹੱਲ ਜਿਹੜਾ ਉਹ ਕਰਵਾਵਾਂਗੇ ਇੱਕ ਜਿਹੜੀ ਮਤਲਬ ਆਬਾਦਕਾਰ ਜ਼ਮੀਨਾਂ ਜਿਹੜੀਆਂ ਪੰਚਾਇਤੀ ਰਾਜ ਦੀਆਂ ਜ਼ਮੀਨਾਂ ਕਈ ਜ਼ਮੀਨਾਂ ਉਨ੍ਹਾਂ ਦੇ ਜਿਹੜੇ ਮਸਲੇ ਉਹਦੇ ਲਈ ਵੀ ਇੱਕ ਕਮੇਟੀ ਦਾ ਗਠਨ ਕੀਤਾ ਕਿ ਜਿੰਨੀਆਂ ਵੀ ਕਿਸਮ ਦੀਆਂ ਪੰਜਾਬ ਦੇ ਅੰਦਰ ਆਪਣੀਆਂ ਇਹ ਜ਼ਮੀਨਾਂ ਪਈਆਂ ਇਹਨਾਂ ਸਾਰਿਆਂ ਲਈ ਇੱਕ ਪਾਲਿਸੀ ਜਿਹੜੀ ਆ ਉਹ ਸਰਕਾਰ ਤਿਆਰ ਕਰਕੇ ਕਮੇਟੀ ਦੀ ਸਹਿਮਤੀ ਦੇ ਨਾਲ ਤੇ ਉਹਨੂੰ ਪੰਜਾਬ ਦੇ ਵਿੱਚ ਜਿਹੜਾ ਲਾਗੂ ਕਰੂਗੀ ਉਹਦਾ ਜਿਹੜੀ ਬਿਜਲੀ ਦੀ ਇੱਕ ਕਿਸਾਨਾਂ ਨੇ ਖਦਸ਼ਾ ਪ੍ਰਗਟ ਕੀਤਾ ਸੀਗਾ ਕਿ ਬਿਜਲੀ ਦੇ ਵਿੱਚ ਜਿਹੜਾ ਬਿਜਲੀ ਦੀ ਬੰਦ ਸਪਲਾਈ ਆ ਇਹਦੇ ਵਿੱਚ ਪ੍ਰਾਈਵੇਟ ਸੈਕਟਰ ਨੂੰ ਜਿਹੜਾ ਇਨਵੋਲ ਨਾ ਕੀਤਾ ਜਾਵੇ ਉਹ ਅਸੀਂ ਬਿਲਕੁਲ ਕਲੀਅਰ ਕਰਨਾ ਚਾਹੁੰਦੇ ਆ ਕਿ ਅਸੀਂ ਕਿਸੇ ਵੀ ਪ੍ਰਾਈਵੇਟ ਏਜੰਸੀ ਨੂੰ ਪੰਜਾਬ ਦੀ ਬਿਜਲੀ ਵਨ ਸਪਲਾਈ ਜਿਹੜੀ ਉਹ ਨਹੀਂ ਦੇਵਾਂਗੇ ਉਹਨਾਂ ਨੂੰ ਕਿਤੇ ਵੀ ਉਹਦੇ ਇਲਾਕੇ ਦੀ ਲੱਗਦਾ ਕਿ ਇਸ ਕਰਕੇ ਵੀ ਇੱਕ ਅਸੀਂ ਫੈਸਲਾ ਕੀਤਾ ਸੋ ਬਹੁਤ ਸਾਰੇ ਹੋਰ ਵੀ ਦੋ ਤਿੰਨ ਮੁੱਦੇ ਆ ਕਿਸਾਨ ਲੀਡਰ ਵੀ ਤੁਹਾਨੂੰ ਦੱਸਣਗੇ ਸਾਰੇ ਮੁੱਦਿਆਂ ਦੇ ਉੱਤੇ ਇੱਕ ਬਲ ਇੱਕ ਇੱਕ ਵਧੀਆ ਸਹਿਮਤੀ ਬਣੀ ਆ ਉਹਦੇ ਵੀ ਇਹ ਵੀ ਤੈਅ ਕੀਤਾ ਕਿ ਜਦੋਂ ਵੀ ਸਾਨੂੰ ਲੋੜ ਪਊਗੀ ਅਸੀਂ ਜਲਦੀ ਜਲਦੀ ਮੀਟਿੰਗਾਂ ਜਿਹੜੀਆਂ ਦੋ ਦੋ ਮਹੀਨੇ ਬਾਅਦ ਸਾਡੇ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਦੋ ਦੋ ਮਹੀਨੇ ਬਾਅਦ ਵੀ ਜਿੱਥੇ ਲੋੜ ਪਊਗੀ ਵੀਂਵੇਂ ਮਹੀਨੇ ਬਾਅਦ ਵੀ ਕਿਸਾਨਾਂ ਦਾ ਬਹਿ ਕੇ ਕਦੋਂ ਕੀ ਆਦ ਇੱਕ ਗੱਲ ਐਮਐਸਪੀ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਮੇਰੀ ਗੱਲ ਧਿਆਨ ਨਾਲ ਸੁਣਿਓ ਪੰਜਾਬ ਦੇ ਮੁੱਖ ਮੰਤਰੀ ਨੇ ਐਮਐਸਪੀ ਦੇ ਉੱਤੇ ਕਿਸਾਨ ਜਥੇਬੰਦੀਆਂ ਨੂੰ ਕਿਹਾ ਤੁਸੀਂ ਇਹਦੇ ਤੇ ਜੋ ਵੀ ਸੰਘਰਸ਼ ਕਰੋਗੇ ਕੇਂਦਰ ਸਰਕਾਰ ਦੇ ਨਾਲ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਡਟ ਕੇ ਖੜੀ ਆ ਅਸੀਂ ਡਟ ਕੇ ਇਹਦੇ ਲਈ ਐਮਐਸਪੀ ਐਮਐਸਪੀ ਵਾਸਤੇ ਜੋ ਸਰਕਾਰ ਦੇ ਐਂਗਲ ਤੋਂ ਕਰਨਾ ਪਊਗਾ ਜੋ ਸਰਕਾਰ ਦੇ ਐਂਗਲ ਤੋਂ ਕਾਨੂੰਨੀ ਕੁਛ ਵੀ ਉਹ ਇੱਥੋਂ ਤੱਕ ਵੀ ਕਹਿ ਕਿ ਜੇ ਕਿਸਾਨਾਂ ਦੇ ਨਾਲ ਕਿਤੇ ਉਹ ਜਦੋਂ ਜਦ ਵੀ ਕਰਦੀ ਪਈ ਉਹ ਵੀ ਕਰਾਂਗੇ ਕਿਉਂਕਿ ਆਪਾਂ ਚਾਹੁੰਦੇ ਆ ਕਿ ਫਸਲਾਂ ਦੇ ਉੱਤੇ ਐਮਐਸਪੀ ਜਿਹੜੀ ਹੈ ਸਹੀ ਸਰਕਾਰ ਦਵੇ ਇਹ ਸਾਡੇ ਮੁੱਖ ਮੁੱਦੇ ਸੀਗੇ ਜਿਹੜੇ ਅੱਜ ਸਾਡੀ ਸਹਿਮਤੀ ਬਣੀ ਔਰ ਸਾਰੇ ਹੀ ਕਿਸਾਨ ਜਦਰਬੰਦੀਆਂ ਬਹੁਤ ਖੁਸ਼ ਗਈਆਂ ਮੈਂ ਇੱਕ ਵਾਰ ਫੇਰ ਆਪਣੇ ਮਾਜੋਬ ਮੁਖਵਤਰੀ ਸਦਾ ਭਗਵਾਨ ਸਿਮਰਾਂਜੀ ਦਾ ਇੱਥੇ ਕਰਕੇ ਵੀ ਤੁਹਾਨੂੰ ਆਦ ਕਰਦਾ ਅੱਜ ਮੀਟਿੰਗ ਵੀ ਕਿਹਾ ਕਿ ਮੈਂ ਕਿਸਾਨ ਦਾ ਪੁੱਤ ਐ ਮੈਂ ਪੰਜਾਬ ਦੇ ਕਿਸਾਨਾਂ ਦੇ ਨਾਲ ਖੜਾ ਪੰਜਾਬ ਦੇ ਕਿਸਾਨਾਂ ਨੂੰ ਬੇਦੇ ਹੁੰਦਿਆ ਕੋਈ ਚਿੰਤਾ ਦੀ ਕਰਨੀ ਚਾਹੀਦੀ ਸੋ ਇਹਨਾਂ ਸਾਰੀਆਂ ਮੰਗਾਂ ਦੇ ਉੱਤੇ ਜਿਹੜੀ ਸਾਡੀ ਅੱਜ ਸੈਂਟੇ ਬਣੀ ਹਾਂ ਸਭ ਤੋਂ ਪਹਿਲਾਂ ਤੇ ਤੁਹਾਡਾ ਸਾਰਿਆਂ ਦਾ ਚੰਡੀਗੜ੍ਹ ਦੇ মিডিਏ ਦਾ ਬਹੁਤ ਧੰਨਵਾਦ ਕਿ ਤੁਸੀਂ ਕੀਮਤੀ ਟਾਈਮ ਕੱਢ ਕੇ ਆਇਓ ਬਿੰਦੂ ਇਹ ਦੱਸ ਦਿਆਂ ਬੜੀ ਖੁਸ਼ੀ ਮਹਿਸੂਸ ਹੁੰਦੀ ਆ ਕਿ ਅੱਜ ਪੰਜਾਬ ਦੀਆਂ ਕਰੀਬ 32 ਕਿਸਾਨ ਜਥੇਬੰਦੀਆਂ ਨੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਗਵਾਹੀ ਦੇ ਹੇਠ ਕਰੀਬ 2 ਘੰਟੇ ਬਹੁਤ ਵਧੀਆ ਮੀਟਿੰਗ ਹੋਈ ਔਰ ਜਿਹੜੇ ਕਿਸਾਨਾਂ ਦੇ ਮੁੱਦੇ ਸੀਗੇ ਉਹਨਾਂ ਤੇ ਡਿਸਕਸ਼ਨ ਵੀ ਹੋਈ ਆ ਤੇ ਕੁਝ ਫੈਸਲੇ ਵੀ ਕੀਤੇ ਆ ਉਹ ਵੀ ਕਿਸਾਨ ਲੀਡਰ ਵੀ ਥੋੜੀ ਦੇਰ ਬਾਅਦ ਬਾਅਦ ਆ ਕੇ ਤੁਹਾਨੂੰ ਦੱਸਣ ਗਿਆ ਸੀ ਸਰਕਾਰ ਵੱਲੋਂ ਸਾਡੀ ਡਿਊਟੀ ਲੱਗੀ ਆ ਕਿ ਤੁਹਾਨੂੰ ਦੱਸਿਆ ਜਾਵੇ ਕਿ ਅੱਜ ਦੀ ਜਿਹੜੀ ਮੀਟਿੰਗ ਹੈ ਸਭ ਤੋਂ ਪਹਿਲਾਂ ਤੇ ਮੈਂ ਕਲੀਅਰ ਕਰਨਾ ਚਾਹੁੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਸਾਨ ਜਥੇਬੰਦੀਆਂ ਨੂੰ ਇਸ ਗੱਲ ਦਾ ਭਰੋਸਾ ਦਿਵਾਇਆ ਕਿ 28 ਦਸੰਬਰ ਨੂੰ ਜਿਹੜੀ ਮੀਟਿੰਗ ਹੋ ਰਹੀ ਹੈ ਪੰਜਾਬ ਦੇ ਪਾਣੀਆਂ ਦੇ ਉੱਤੇ ਉਸ ਮੀਟਿੰਗ ਦੇ ਵਿੱਚ ਮਾਨ ਸਾਹਿਬ ਪੰਜਾਬ ਦੇ ਪਾਣੀਆਂ ਬਾਰੇ ਬਹੁਤ ਕਲੀਅਰ ਕਟ ਸਟੈਂਡ ਲੈਣਗੇ ਕਿ ਸਾਡੇ ਕੋ ਕੋਈ ਪਾਣੀ ਨਹੀਂ ਹੈ ਅਸੀਂ ਕੋਈ ਨਹਿਰ ਨਹੀਂ ਬਣਾਉਣੀ ਅਸੀਂ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਾਂਗੇ ਇਹ ਕਿਸਾਨਾਂ ਨੂੰ ਵਿਸ਼ਵਾਸ ਦਿਵਾਇਆ ਔਰ ਕਿਸਾਨ ਜਥੇਬੰਦੀਆਂ ਨੇ ਕਿਹਾ ਕਿ ਪਾਣੀ ਬਚਾਉਣ ਵਾਸਤੇ ਜਿੱਥੇ ਵੀ ਸਰਕਾਰ ਨੂੰ ਉਹਨਾਂ ਦੀ ਮਦਦੀ ਲੋੜ ਪਵੇ ਉਹ ਨਾਲ ਨੇ ਸੋ ਸਾਡੀ ਇਸ ਐਮਪੀ ਕੀ ਪਹਿਲਾਂ ਵੀ ਸਾਡਾ ਸਟੈਂਡ ਹੈ ਅਦਵੀ ਮਾਨ ਸਾਹਿਬ ਨੇ ਇੱਕ ਗੱਲ ਜਿਹੜੀ ਕਲੀਅਰ ਕਰਤੀ ਕਿ ਪਾਣੀ ਜਿਹੜਾ ਪੰਜਾਬ ਦੇ ਵਿੱਚ ਨਾ ਸਾਡੇ ਕੋਲ ਹੈਗਾ ਨਾ ਅਸੀਂ ਨਹਿਰ ਕੋਈ ਬਣਾਉਣੀ ਆ ਇੱਕ ਤਾਂ ਇਹ ਸਭ ਤੋਂ ਵੱਡਾ ਇਹ ਪੁਆਇੰਟ ਸੀਗਾ ਦੂਜਾ ਜਿਹੜਾ ਇੱਕ ਬੜਾ ਗੁੰਝਲਦਾਰ ਮਸਲਾ ਪੰਜਾਬ ਦੇ ਵਿੱਚ ਸਾਡੀਆਂ ਜ਼ਮੀਨਾਂ ਦਾ ਸਾਡੀਆਂ ਜਿਹੜੀਆਂ ਜ਼ਮੀਨਾਂ ਦੇ ਕਿਸਾਨਾਂ ਦੀਆਂ ਇਹਨਾਂ ਦੇ ਬਹੁਤ ਸਾਰੇ ਕੇਸ ਜਿਹੜੇ ਤਕਸੀਮਾਂ ਦੇ ਜਿਹੜੇ ਸਾਡੇ ਡੀਐਰਓ ਸਾਡੇ ਤਹਿਸੀਲਦਾਰ ਸਾਹਿਬ ਜਾਂ ਕੋਟਾ ਦੇ ਵਿੱਚ ਉਹ ਬੜੇ ਲੰਮੇ ਸਮੇਂ ਦੇ ਕੇਸ ਜਿਹੜੇ ਪਏ ਆ ਅਸੀਂ ਤੈਅ ਕੀਤਾ ਕਿ ਜਿਹੜੇ ਤਕਸੀਮਾਂ ਦੇ ਕੇਸਾਂ ਦੇ ਉੱਤੇ ਕੋਈ ਆਵਾਦ-ਵਹਾਦ ਨਹੀਂ ਜਿਹੜੇ ਝਗੜਾ ਰਹਿਤ ਨਹੀਂ ਉਹਨਾਂ ਨੂੰ ਪਹਿਲੀ ਜਨਵਰੀ ਤੋਂ ਲੈ ਕੇ 13 ਅਪ੍ਰੈਲ ਵਿਸਾਖੀ ਤੱਕ ਪੂਰੇ ਪੰਜਾਬ ਦੇ ਵਿੱਚ ਤਕਸੀਮਾਂ ਦਾ ਜਿਹੜੇ ਉਹ ਪਿੰਡ-ਪਿੰਡ ਕੈਂਪ ਲਾਏ ਜਾਣਗੇ ਤੇ ਤਕਸੀਮਾਂ ਦੇ ਇਸ਼ੂ ਜਿਹੜੇ ਆ ਉਹ ਖਤਮ ਜਿਹੜਿਆ ਉਹ ਅਸੀਂ ਕਰ ਦਿਆਂਗੇ ਕਿਸੇ ਵੀ ਕਿਸੇ ਵੀ ਬੰਦੇ ਦਾ ਕੋਈ ਤਕਸੀਮ ਦਾ ਕੇਸ ਰਹਿੰਦਾ ਸਾਡੇ ਅਫਸਰ ਜਾਣਗੇ ਪਿੰਡਾਂ 'ਚ ਕੈਂਪ ਲੱਗਣਗੇ ਉਹ ਆਪਣੀ ਸਹਿਮਤੀ ਦੇ ਨਾਲ ਤਕਸੀਮ ਕਰਾਉਣਾ ਚਾਹੁੰਦੇ ਆ ਪਰ ਇਹ ਚੀਜ਼ ਦਾ ਖਿਆਲ ਰੱਖਿਆ ਜਾਵੇ ਕਿ ਕੁਝ ਲੋਕਾਂ ਦੇ ਕੇਸ ਜਿਹੜੇ ਕੋਰਟਾਂ ਦੇ ਵਿੱਚ ਚੱਲ ਰਹੇ ਆ ਅਸੀਂ ਜਿਹੜੇ ਕੋਰਟ ਰਾਤ ਕੇਸ ਨੇ ਜਿਨ੍ਹਾਂ ਦੇ ਕੋਈ ਝਗੜੇ ਨਹੀਂ ਗੇ ਉਹ ਬੈਠ ਕੇ ਪਰਵਾਹ ਕੈਂਪਾਂ ਦੇ ਚੋਂ ਸਰਕਾਰ ਉਹਨਾਂ ਦੀਆਂ ਤਕਸੀਮਾਂ ਕਰਕੇ ਇੱਕ ਜਿਹੜਾ 13 April ਤੱਕ ਪੰਜਾਬ ਦੇ ਵਿੱਚ ਇਹ ਇਸ਼ੂ ਜਿਹੜਾ ਅਸੀਂ ਖਤਮ ਕਰ ਦਾਂਗੇ ਇੱਕ ਇਹ ਜਿਹੜਾ ਸਾਡਾ ਫੈਸਲਾ ਹੈ ਦੂਜਾ ਬਹੁਤ ਸਾਰੇ ਪੰਜਾਬ ਦੇ ਅੰਦਰ ਜਿਹੜੀਆਂ ਸਾਡੀਆਂ ਕੋਆਪਰੇਟਿਵ ਸੁਸਾਇਟੀਆਂ ਜਿੱਥੋਂ ਕਿਸਾਨਾਂ ਨੂੰ ਖਾਦਾ ਮਿਲਦੀਆਂ ਦਵਾਈਆਂ ਮਿਲਦੀਆਂ ਹੋਰ ਵੀ ਕਈ ਚੀਜ਼ਾਂ ਮਿਲਦੀਆਂ ਉਹਨਾਂ ਦੀ ਪਿਛਲੇ ਕਈ ਚਿਰਾਂ ਤੋਂ ਖਾਤੇ ਜਿਹੜੇ ਬੰਦ ਕੀਤੇ ਗਏ ਸੀਗੇ ਉਹ ਖਾਤੇ ਜਿਹੜੇ ਉਹ ਓਪਨ ਕਰ ਲਈ ਮਤਲਬ ਜਿਹੜਾ ਅੱਜ ਐਲਾਨ ਕੀਤਾ ਕਿ ਉਹ ਓਪਨ ਜਿਹੜੇ ਕਰ ਦਿੱਤੇ ਜਾਣਗੇ ਖਾਤੇ ਜਿਹੜੇ ਅੱਜ ਤੋਂ ਸੈਟ ਜਾਂਦੇ ਉਹ ਸ਼ੁਰੂ ਹੋ ਜਾਣਗੇ ਇੱਕ ਕੁਝ ਕਈ ਕਿਸਮ ਦਾ ਜਿਹੜਾ ਮੁਆਵਜ਼ਾ ਕਿਸਾਨਾਂ ਨੇ ਦੱਸਿਆ ਕਿ ਕੁਝ ਗੜੇ ਮਾਰੀ ਦਾ ਕੁਝ ਕਿਤੇ ਕਿਤੇ ਮਤਲਬ ਜਿਹੜਾ ਜਦੋਂ ਹੜ ਆਏ ਉਹ ਰਹਿ ਗਿਆ ਉਹ ਸਾਰਾ ਜਿਹੜਾ ਮੁਆਵਜ਼ਾ ਉਹ ਸੀ 31 ਮਾਤ ਤੱਕ ਜਿਹੜਾ ਰਹਿੰਦਾ ਉਹ ਸਾਰਾ ਅਸੀਂ ਕਲੀਅਰ ਜਿਹੜਾ ਕਰ ਦਿਆਂਗੇ ਮਤਲਬ ਬਹੁਤ ਸਾਰੇ ਚੀਜ਼ਾਂ ਇਦਾਂ ਦੀਆਂ ਕੋਈ ਚੀਜ਼ਾਂ ਮੇਰੇ ਨਾਲ ਕੋਈ ਚੀਜ਼ਾਂ ਮੇਰੇ ਨਾਲ ਪਹਿਲਾਂ ਸਾਨੂੰ ਗੱਲ ਪੂਰੀ ਕਰ ਲੈਂਦੇ ਹੋ ਫਿਰ ਤੁਸੀਂ ਸਵਾਲ ਕਰਿਓ ਹੋਣ ਮਤਲਬ ਟੜ ਗਿਆ ਕੋਈ ਚੀਜ਼ ਸਾਡੇ ਖੇਤੀਬਾੜੀ ਮੰਤਰੀ ਜਿਹੜੇ ਮੀਟਿੰਗ ਦੇ ਵਿੱਚ ਮੌਜੂਦ ਸੀਗੇ ਔਰ ਮਾਨ ਸਾਹਿਬ ਦੀ ਹਾਜ਼ਰੀ ਦੇ ਵਿੱਚ ਖੁੜੀਆ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜੇ ਕੁਝ ਮਸਲੇ ਆ ਉਹਨਾਂ ਲਈ ਇੱਕ ਕਮੇਟੀ ਦਾ ਗਠਨ ਕੀਤਾ ਜਿਹਦੇ ਵਿੱਚ ਕਿਸਾਨ ਲੀਡਰ ਵੀ ਸ਼ਾਮਿਲ ਕੀਤੇ ਗਏ ਖੇਤੀਬਾੜੀ ਮਾਤ ਵੀ ਸ਼ਾਮਿਲ ਕੀਤੇ ਗਏ ਉਹਦੇ ਚ ਗੰਨੇ ਦੇ ਮਸਲੇ ਆ ਕਈ ਮਸਲੇ ਆ ਉਹ ਸਾਰੇ ਖੁੜੀਆ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜਾ ਉਹ ਹੱਲ ਕੀਤੇ ਜਾਣਗੇ ਉਹ ਮੀਟਿੰਗ ਆਗੇ ਸੀ ਜਦੋਂ ਵੀ ਲੋੜ ਪਊਗੀ ਉਹ ਮੀਟਿੰਗ ਆ ਕਿਸਾਨ ਲੀਡਰਾਂ ਦੇ ਨਾਲ ਬੈਠ ਕੇ ਉਹ ਕਰਾਂਗੇ ਔਰ ਮੇਰੀ ਬੇਨਤੀ ਆ ਕਿ ਖੁੜੀਆ ਸਾਹਿਬ ਬਾਕੀ ਪੁਆਇੰਟ ਜਿਹੜੇ ਸਾਡੇ ਡਿਸਕਸ ਹੋਏ ਆ ਜਿਹੜੇ ਤੈਅ ਕੀਤੇ ਆ